ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਮਿਕਸ ਭਿੰਡੀ ਜਿਹੜੀ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਹੈ ਭਿੰਡੀਆਂ ਆਪਾਂ ਧੋ ਕੇ ਐਨ ਇਹਨਾਂ ਨੂੰ ਸਾਫ਼ ਕਰ ਲਿਆ ਸੀ ਕੱਪੜੇ ਨਾਲ, ਪਾਣੀ ਨਹੀਂ ਬਿਲਕੁਲ ਰਹਿਣਾ ਚਾਹੀਦਾ ਹੈ, ਐਨ ਆਪਾਂ ਜਿਹੜੀਆਂ ਹੈਗੀਆਂ ਸੁੱਕੀਆਂ ਭਿੰਡੀਆਂ ਐਨ ਹੋਣੀ ਚਾਹੀਦੀ ਹੈਗੀ ਹੈ। ਭਿੰਡੀਆਂ ਲੈ ਲਈਆਂ ਤੇ ਮਿਰਚਾਂ ਲੈ ਲਈਆਂ। ਮਿਰਚਾਂ ਜਿਹੜੀਆਂ ਹੈਗੀਆਂ ਕੌੜੀਆਂ ਮਿਰਚਾਂ ਨਹੀਂ ਹੈਗੀ, ਜਿਹੜੀ ਵੱਡੀ ਮਿਰਚ ਹੁੰਦੀ ਹੈ ਬਿਲਕੁਲ ਬਹੁਤ ਘੱਟ ਕੌੜੀ ਹੁੰਦੀ ਹੈ, ਤੇ ਕੌੜੀ ਹੁੰਦੀ ਤਾਂ ਹੈ, ਬਹੁਤ ਘੱਟ ਕੌੜੀ ਹੁੰਦੀ ਹੈ। ਇਹ ਲੈ ਲਈ, ਇਹਨਾਂ ਨੂੰ ਵੀ ਆਪਾਂ ਜਿਹੜਾ ਹੈ ਧੋ ਕੇ ਰੱਖ ਲਿਆ ਹੈ। ਤੇ ਆਲੂ ਲਏ ਹੈ, ਆਲੂਆਂ ਦੀ ਕਟਿੰਗ ਕਰਕੇ ਰੱਖ ਲਈ ਤੇ ਪਾਣੀ ਵਿੱਚ ਜਿਹੜੇ ਹੈਗੇ ਡੁਬੋ ਕੇ ਆਪਾਂ ਰੱਖ ਲਏ ਹੈ। ਹੁਣ ਅਸੀਂ ਭਿੰਡੀ ਤੇ ਮਿਰਚਾਂ ਦੀ ਜਿਹੜੀ ਹੈ ਕਟਿੰਗ ਕਰ ਲੈਂਦੇ ਹਾਂ। ਮਿਰਚਾਂ ਤੇ ਭਿੰਡੀਆਂ ਦੀ ਕਟਿੰਗ ਕਰਕੇ ਰੱਖ ਲਈ ਹੈ। ਹੁਣ ਚੱਲਦੇ ਹਾਂ ਅਸੀਂ ਗੈਸ ਵੱਲ। ਜਿਹੜੀ ਤੁਸੀਂ ਕਟਿੰਗ ਕਰਨੀ ਹੈ, ਤੁਸੀਂ ਬਰੀਕ ਕਟਿੰਗ ਵੀ ਕਰ ਸਕਦੇ ਹੋ, ਇਸ ਤਰ੍ਹਾਂ ਮੋਟੀ ਕਟਿੰਗ ਵੀ ਕਰ ਸਕਦੇ। ਮਿਰਚਾਂ ਦੀ ਵੀ ਜਿਹੜੀ ਹੈਗੀ ਆਪਾਂ ਜਿਹੜੀ ਹੈ ਰਾਊਂਡ ਜਿਹੜੀ ਕਟਿੰਗ ਕੀਤੀ ਹੈ। ਗੈਸ ਤੇ ਵੀ ਤੇਲ ਪਾ ਕੇ ਰੱਖ ਲਿਆ ਹੈ। ਪਹਿਲਾਂ ਜਿਹੜਾ ਹੈਗੇ ਆਪਾਂ ਆਲੂ ਜਿਹੜੇ ਹੈ ਉਹਨਾਂ ਨੂੰ ਪਕਾਉਣਾ ਤੇ ਬਾਅਦ ਵਿੱਚ ਅਸੀਂ ਜਿਹੜੀ ਸਬਜ਼ੀਆਂ ਹੈਗੀਆਂ ਇਹਨਾਂ ਨੂੰ ਪਕਾਵਾਂਗੇ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਆਲੂ ਪਾ ਲੈਣੇ ਆ। ਤੇਲ ਦੀ ਜਿਹੜੀ ਹੈਗੀ ਹੈ ਇੱਕ ਕੜਛੀ ਲਈ ਹੈ। ਜੇ ਤੁਸੀਂ ਇਹਨਾਂ ਆਲੂਆਂ ਨੂੰ ਫੁੱਲ ਫਰਾਈ ਵੀ ਕਰ ਸਕਦੇ ਜਾਂ ਥੋੜ੍ਹਾ ਤੇਲ ਪਾ ਕੇ ਵੀ ਜਿਹੜਾ ਹੈਗਾ ਇਹਨਾਂ ਨੂੰ ਇਸ ਤਰ੍ਹਾਂ ਇਹਨਾਂ ਨੂੰ ਪਕਾ ਸਕਦੇ ਹੋ। ਜੇ ਜ਼ਿਆਦਾ ਤੇਲ ਖਾਣਾ ਪਸੰਦ ਨਹੀਂ ਕਰਦਾ ਤਾਂ ਕੜਛੀ ਕੁ ਤੇਲ ਦੀ ਪਾ ਕੇ ਉਹਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਜਿਹੜੇ ਹੈਗੇ ਆਲੂਆਂ ਨੂੰ ਪਕਾ ਲੈਣਾ। 2 ਕੁ ਮਿੰਟ ਹੋ ਗਏ ਆਲੂਆਂ ਨੂੰ ਰੱਖੇ ਹੋਏ। ਹੁਣ ਇਹਦੇ ਵਿੱਚ ਅਸੀਂ ਜਿਹੜੀਆਂ ਭਿੰਡੀਆਂ ਤੇ ਮਿਰਚਾਂ ਹੈਗੀਆਂ ਉਹ ਪਾ ਦੇਣੇ ਆ। ਭਿੰਡੀ ਤੇ ਮਿਰਚ ਜਿਹੜੀ ਹੈਗੀ ਹੈ ਜਲਦੀ ਪੱਕ ਜਾਂਦੀ ਹੈ ਇਹ, ਆਲੂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਇਸ ਲਈ ਪਹਿਲਾਂ ਆਪਾਂ 2 ਕੁ ਮਿੰਟ ਆਲੂ ਜਿਹੜੇ ਹੈਗੇ ਆ ਪਕਾ ਲਏ ਆ। ਹੁਣ ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ ਹੈ। ਜੇ ਤੁਸੀਂ ਭਿੰਡੀਆਂ ਜਿਹੜੀ ਸਬਜ਼ੀ ਹੈਗੀ ਹੈ ਥੋੜ੍ਹੀ ਜਿਹੀ ਤਿੱਖੀ ਖਾਣਾ ਚਾਹੁੰਦੇ ਤਾਂ ਹਰੀ ਮਿਰਚ ਜਿਹੜੀ ਹੈਗੀ ਹੈ ਉਹ ਵੀ ਕਟਿੰਗ ਕਰਕੇ ਪਾ ਸਕਦੇ ਹੋ। ਇਸ ਤਰ੍ਹਾਂ ਪਾਇਆ, ਤੜਕੇ ਪਰ ਵੀ ਪਾ ਸਕਦੇ ਹੋ, ਜਿਹੜਾ ਦੁਬਾਰਾ ਆਪਾਂ ਤੜਕਾ ਲਾਵਾਂਗੇ ਤੇ ਪਹਿਲਾਂ ਵੀ ਤੁਸੀਂ ਪਾ ਸਕਦੇ ਹੋ। ਜਿਹੜੀ ਆਪਾਂ ਮੋਟੀ ਮਿਰਚ, ਵੱਡੀ ਮਿਰਚ ਪਾਈ ਹੈ, ਇਹ ਵੀ ਥੋੜ੍ਹੀ ਜਿਹੀ ਕੌੜੀ ਹੁੰਦੀ ਹੈ ਤੇ ਆਪਾਂ ਇਹਦੇ ਵਿੱਚ ਜਿਹੜੀ ਹੈਗੀ ਹਰੀ ਮਿਰਚ ਹੁਣ ਅਸੀਂ ਨਹੀਂ ਪਾਵਾਂਗੇ ਇਹਦੇ ਵਿੱਚ।
ਵੀ ਪੱਕ ਗਈ ਹੈ ਹੁਣ। ਜੇ ਮਾੜੀ ਮੋਟੀ ਕੱਚੀ ਵੀ ਰਹਿ ਜਾਵੇ ਤਾਂ ਜਦ ਦੁਬਾਰਾ ਆਪਾਂ ਤੜਕਾ ਲਾਣਾ ਤਾਂ ਇਹਨਾਂ ਨੂੰ 2 ਕੁ ਮਿੰਟ ਅਸੀਂ ਹੋਰ ਵੀ ਪਕਾ ਸਕਦੇ, ਜਾਂ ਤੁਸੀਂ ਪਹਿਲਾਂ ਵੀ ਇਹਨੂੰ ਪਕਾ ਸਕਦੇ ਹੋ ਚੰਗੀ ਤਰ੍ਹਾਂ। ਬਸ ਜਿਹੜੇ ਹੈਗੇ ਆਲੂ ਸਾਡੇ ਕੱਚੇ ਨਹੀਂ ਰਹਿਣੇ ਚਾਹੀਦੇ। ਇਸ ਤਰ੍ਹਾਂ ਦਬਾ ਕੇ ਦੇਖ ਲਿਓ, ਆਲੂ ਪੱਕ ਗਏ ਆ। ਜਿਹੜੀ ਭਿੰਡੀ ਹੈ ਵੀ ਜਲਦੀ ਪੱਕ ਜਾਂਦੀ ਹੈ। ਭਿੰਡੀ ਨਿਕਾਲ ਲਈ, ਦੁਬਾਰਾ ਜਿਹੜਾ ਹੈਗਾ ਤੜਕਾ ਆਪਾਂ ਲਾ ਲੈਂਦੇ ਆ। ਉਸੀ ਪੈਨ 'ਚ ਤੇਲ ਜਿਹੜਾ ਹੈਗਾ 1 ਚਮਚਾ ਤੇ 1.5 ਕੁ ਚਮਚਾ ਪਾ ਲੈਣਾ। ਤੇ ਅਸੀਂ ਜਿਹੜੀ ਭਿੰਡੀ ਵੀ ਹੈਗੀ ਪਹਿਲਾਂ ਤੇਲ ਵਿੱਚ ਹੀ ਪਕਾਈ ਹੋਈ ਹੈ। ਇਹਨਾਂ ਜਿਹੜੀ ਆਪਾਂ ਸਬਜ਼ੀਆਂ ਪਕਾਈਆਂ ਹੈ, ਇਹਨਾਂ ਨੂੰ ਤੁਸੀਂ ਕੱਲੀ ਕੱਲੀ ਵੀ ਪਕਾ ਸਕਦੇ ਹੋ, ਨਹੀਂ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਸਾਰੀਆਂ ਸਬਜ਼ੀਆਂ ਨੂੰ ਇਕੱਠੀਆਂ ਪਕਾ ਸਕਦੇ ਹੋ। ਪਾ ਦਿੰਦੇ ਆ ਸਾਬਤਾ ਧਨੀਆ। ਧਨੀਆ ਵੀ ਸਾਡਾ ਬਰਾਊਨ ਹੋ ਗਿਆ ਤੇ ਹੁਣ ਇਹਦੇ ਵਿੱਚ ਜੀਰਾ ਪਾ ਦਿੰਦੇ ਆ ਸਾਬਤਾ। ਪਿਆਜ਼ ਇਹ ਪਾ ਲੈਣੇ ਆ। ਪਿਆਜ਼ ਤੁਸੀਂ ਚੋਪਰ ਵਿੱਚ ਵੀ ਕਰ ਸਕਦੇ ਹੋ, ਜਿਸ ਤਰ੍ਹਾਂ ਮੋਟੀ ਮੋਟੀ ਕਟਿੰਗ ਜਿਹੜੀ ਹੈਗੀ ਕਰ ਸਕਦੇ ਹੋ। ਪਿਆਜ਼ਾਂ ਨੂੰ ਵੀ, ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ ਆਪਾਂ, ਜਿਹੜਾ ਤੇਲ 'ਚ 2 ਤੋਂ 3 ਮਿੰਟ ਇਹਨੂੰ ਪਕਾ ਲੈਣਾ ਇਹਨੂੰ ਕਿ ਖੜਵੇਂ ਜਿਹੇ ਹੀ ਰੱਖਣੇ ਆ। 2 ਮਿੰਟ ਹੋ ਗਏ ਪਿਆਜ਼ਾਂ ਨੂੰ ਵੀ। ਹੁਣ ਇਹਦੇ ਵਿੱਚ ਟਮਾਟਰ ਜਿਹੜੇ ਪਾ ਦੇਣੇ ਆ। ਟਮਾਟਰਾਂ ਦੇ ਬੀਜ ਜਿਹੜੇ ਹੈਗੇ ਨਿਕਾਲ ਦਿੱਤੇ ਵਿੱਚੋਂ। ਇਹਨਾਂ ਨੂੰ ਵੀ 1 ਮਿੰਟ ਆਪਾਂ ਪਕਾ ਲੈਣਾ ਹੈ। ਹੁਣ ਇਹਨਾਂ ਦੇ ਵਿੱਚ ਮਸਾਲੇ ਜਿਹੜੇ ਹੈਗੇ ਆ ਉਹ ਪਾ ਲੈਣੇ, ਨਮਕ। ਮਸਾਲੇ ਪਾਉਣ ਸਮੇਂ ਜਿਹੜੇ ਹੈਗਾ ਗੈਸ ਬਿਲਕੁਲ ਲੋ ਕਰ ਲੈਣਾ, ਤੇਜ਼ ਆਂਚ ਤੇ ਨਹੀਂ ਪਕਾਣੇ ਹੈਗੇ, ਨਹੀਂ ਮਸਾਲੇ ਜਿਹੜੇ ਹੈਗੇ ਜਲ ਜਾਂਦੇ ਆ। ਹਲਦੀ ਪਾਊਡਰ, ਜੀਰਾ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਚਮਚਾ ਜਿਹੜਾ ਹੈਗਾ ਪਾਣੀ ਦਾ ਵੀ ਲਾ ਸਕਦੇ ਹੋ। ਜਿਹੜੇ ਮਸਾਲੇ ਐਨ ਭੁੱਜ ਜਾਂਦੇ ਆ ਇਹਦੇ ਨਾਲ, ਤੇ ਮਸਾਲਾ ਜਿਹੜਾ ਹੈਗਾ ਪੈਨ ਦੇ ਨਾਲ ਨਹੀਂ ਲੱਗੂਗੇ। ਜ਼ਿਆਦਾ ਨਹੀਂ ਪਾਣੀ ਪਾਉਣਾ ਹੈਗਾ, ਸਿਰਫ ਚਮਚਾ ਕੁ ਹੀ ਪਾਣੀ ਪਾਉਣਾ ਹੈ। ਇਹ ਵੀ ਸਾਡਾ ਜਿਹੜਾ ਮਸਾਲਾ ਵੀ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਭਿੰਡੀ, ਆਲੂ, ਜਿਹੜੀਆਂ ਮਿਰਚ ਸੀਗੀ ਪਹਿਲਾਂ ਆਪਾਂ ਪਕਾਈਆਂ ਹੈ, ਉਹ ਇਹਨਾਂ ਵਿੱਚ ਪਾ ਦੇਣੀਆਂ।
ਹੁਣ ਇਹਨਾਂ ਨੂੰ 2 ਤੋਂ 3 ਕੁ ਮਿੰਟ ਮਸਾਲੇ ਨਾਲ ਪਕਾ ਲੈਣਾ ਕਿ ਜਿਹੜਾ ਮਸਾਲਾ ਹੈਗਾ ਵਿੱਚ ਐਨ ਇਹ ਰਚ ਜਾਵਾ ਇਹ। ਇਸ ਤਰ੍ਹਾਂ ਜਿਹੜੀ ਥੋੜ੍ਹੀ ਜਿਹੀਆਂ ਹੈਗੀਆਂ ਅਲੱਗ ਤਰੀਕੇ ਨਾਲ ਜਿਹੜੀ ਹੈਗੀ ਭਿੰਡੀ ਬਣ ਜਾਂਦੀ। ਤੁਸੀਂ ਸਿੰਪਲ ਭਿੰਡੀ ਖਾ ਖਾ ਕੇ ਅੱਕ ਗਏ ਹੈਗੇ ਪਿਆਜ਼ ਵਾਲੀ, ਤਾਂ ਇਸ ਤਰ੍ਹਾਂ ਜਿਹੜੀ ਹੈਗੀ ਮਿਕਸ ਭਿੰਡੀ ਬਣਾ ਸਕਦੇ ਹੋ। ਅਸੀਂ 2 ਕੁ ਮਿੰਟ ਹੋਰ ਪਕਾ ਲੈਣੀ ਆ ਹੁਣ। 2 ਤੋਂ 3 ਕੁ ਮਿੰਟ ਆਪਾਂ ਜਿਹੜਾ ਸੇਕ ਇਹਨੂੰ ਹੋਰ ਲਵਾ ਲਿਆ ਤੇ ਬਣ ਕੇ ਹੁਣ ਤਿਆਰ ਹੈ ਸਾਡੀ ਆਲੂ, ਮਿਰਚ ਤੇ ਭਿੰਡੀਆਂ ਦੀ ਜਿਹੜੀ ਸਬਜ਼ੀ। ਜੇ ਤੁਹਾਡੇ ਵਾਸਤੇ ਕੌੜੀਆਂ ਮਿਰਚਾਂ ਜਿਹੜੀਆਂ ਵੱਡੀ ਸਾਈਜ਼ ਦੀਆਂ ਨਹੀਂ ਹੈਗੀਆਂ, ਤਾਂ ਇਹਦੀ ਜਗ੍ਹਾ ਤੁਸੀਂ ਸ਼ਿਮਲਾ ਮਿਰਚ ਵੀ ਪਾ ਸਕਦੇ, ਜੇ ਹੈਗੀਆਂ ਤਾਂ ਇਹਦੇ ਨਾਲ ਹੀ ਪਾ ਲਓ ਤਾਂ ਬਹੁਤ ਵਧੀਆ ਜਿਹੜੀ ਹੈਗੀ ਅਲੱਗ ਫਲੇਵਰ ਦੀ ਸਬਜ਼ੀ ਬਣਦੀ ਹੈ। ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ ਮਿਕਸ ਸਬਜ਼ੀ ਨੂੰ, ਤੇ ਬਹੁਤ ਵਧੀਆ ਹੈਗੀ ਹੈ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜਿਹਦੇ ਵਿੱਚ ਮੈਂ ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਹਰੇਕ ਡਿਸ਼ ਜਿਹੜੀ ਹੈਗੀ ਹੈ, ਸਬਜ਼ੀ ਹੋਈ ਜੋ ਹੋਰ ਦੂਜੀ ਡਿਸ਼ ਹੋਈ, ਖਾਣੇ ਵਾਲੀ ਹੋਈ ਹੈ, ਤਾਂ ਉਹ ਬਹੁਤ ਆਸਾਨ ਤਰੀਕੇ ਨਾਲ ਬਣਾ ਕੇ ਦੱਸਦੀ ਹੈ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ, ਜਿਹਦੇ ਵਿੱਚ ਤੁਹਾਨੂੰ ਆਪਾਂ ਹੋਰ ਡਿਸ਼ ਬਣਾ ਕੇ ਦਿਖਾਵਾਂਗੇ।